ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਆਪਾਂ ਗਏ ਸੀਗੇ ਜੀ ਸਹਿਜਪ੍ਰੀਤ ਦੇ ਪਾਪੇ ਨਾਲ ਮਾਛੀਵਾੜਾ ਸਾਹਿਬ। ਥੋੜ੍ਹਾ ਜਿਹਾ ਕੰਮ ਸੀਗਾ ਉੱਥੇ, ਖੇਤੀਬਾੜੀ ਵਿਭਾਗ ਵਿੱਚ ਗਏ ਸੀਗੇ ਅੱਜ ਆਪਾਂ। ਤੇ ਉਸ ਤੋਂ ਬਾਅਦ ਉੱਥੇ ਥੋੜ੍ਹਾ ਹੀ ਟਾਈਮ ਲੱਗਿਆ ਆਪਣਾ ਕੰਮ ਕਰਾਉਣ ਤੋਂ ਬਾਅਦ। ਫਿਰ ਸਹਿਜ ਦਾ ਪਾਪਾ ਕਹਿੰਦਾ ਵੀ ਚੱਲ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਇੱਥੇ ਗਏ ਸੀਗੇ ਗੁਰਦੁਆਰਾ ਸਾਹਿਬ ਗੁਰਦੁਆਰਾ ਗਨੀ ਨਵੀ ਖਾਂ। ਤੇ ਸਹਿਜਪ੍ਰੀਤ ਦਾ ਪਾਪਾ ਕਹਿੰਦਾ ਵੀ ਮੈਂ ਇੱਥੇ ਕਦੇ ਨਹੀਂ ਗਿਆ ਹੈਗਾ। ਦੇਖ ਲਓ ਜੀ, ਹੈ ਨਾ, ਬਿਨਾਂ ਕਰਮਾਂ ਦੇ ਕਿਤੇ ਵੀ ਨਹੀਂ ਜਾ ਹੁੰਦਾ ਹੈਗਾ। ਜਦੋਂ ਤੱਕ ਪਰਮਾਤਮਾ ਬੁਲਾਵੇ ਨਾ, ਉਦੋਂ ਤੱਕ ਨਹੀਂ ਦਰਸ਼ਨ ਹੁੰਦੇ ਹੈਗੇ। ਤੇ ਦੇਖ ਲਓ, ਇੱਥੇ ਰਹਿੰਦੇ ਨੇ ਇਹ, ਇਹਨਾਂ ਦੇ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ, ਇਹ ਕਦੇ ਨਹੀਂ ਗਏ ਹੈਗੇ। ਕਹਿੰਦੇ ਮੈਂ ਪਹਿਲੀ ਵਾਰ ਵੀ ਅੱਜ ਆਇਆ। ਕਹਿੰਦਾ ਚਲੋ ਅੱਜ ਮੱਥਾ ਟੇਕ ਲੈਂਦੇ ਹਾਂ। ਦਰ ਦੇ ਮੂਹਰੇ 'ਚ ਨਿਕਲ ਜਾਂਦੇ ਸੀਗੇ, ਪਰ ਅੰਦਰ ਨਹੀਂ ਕਦੇ ਵੀ ਵੜੇ ਸੀਗੇ। ਮੈਂ ਕਿਹਾ ਚਲੋ ਅੱਜ ਦਰਸ਼ਨ ਕਰ ਲਓ, ਵੀ ਅੱਜ ਕਰਾ ਦਿੰਦੇ ਹਾਂ ਦਰਸ਼ਨ ਤੁਹਾਨੂੰ। ਤੇ ਫਿਰ ਅੱਜ ਅਸੀਂ ਇੱਥੇ ਗਏ ਸੀਗੇ ਮੱਥਾ ਟੇਕਣ। ਤੇ ਇੱਥੇ ਨਾ ਕਾਫੀ ਸੰਗਤ ਆਈ ਹੋਈ ਸੀਗੀ। ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਚੱਲ ਰਹੀ ਸੀਗੀ, ਕਾਰ ਸੇਵਾ, ਸ਼ਾਇਦ ਕੁਛ ਬਣਾ ਰਹੇ ਸੀਗੇ। ਅਸੀਂ ਉੱਧਰਲੀ ਸਾਈਡ ਨਹੀਂ ਗਏ ਹੈਗੇ, ਪਰ ਸੰਗਤਾਂ ਬਹੁਤ ਲੱਗੀਆਂ ਹੋਈਆਂ ਸੀਗੀਆਂ ਸੇਵਾ ਕਰਨ। ਤੇ ਪਤਾ ਨਹੀਂ ਹੁਣ ਮੂਹਰੇ ਨਾ ਆ ਰਹੀ ਆ ਨਾ ਵਿਸਾਖੀ, ਵਿਸਾਖੀ ਬਹੁਤ ਜ਼ਿਆਦਾ ਭਰਦੀ ਆ ਉਰੇ, ਬਹੁਤ ਜ਼ਿਆਦਾ ਇਕੱਠ ਹੁੰਦੀ ਆ, ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ ਤੇ ਇਕੱਠ ਬਹੁਤ ਜ਼ਿਆਦਾ ਹੁੰਦਾ। ਸ਼ਾਇਦ ਉਹਦੇ ਕਰਕੇ ਹੈ ਨਾ ਕੁਛ ਸਮਾਰ ਰਹੇ ਨੇ ਅੰਦਰੋਂ। ਤੇ ਚਲੋ ਆਪਾਂ ਨੇ ਉੱਧਰ ਮੱਥਾ ਟੇਕਣ ਤੋਂ ਬਾਅਦ ਇੱਥੇ ਬੜੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਲਿਆ ਸੀਗਾ। ਤੇ ਸਾਨੂੰ ਟਾਈਮ ਤਾਂ ਕੁਛ ਵੀ ਨਹੀਂ ਲੱਗਿਆ ਹੈਗਾ ਸ਼ਹਿਰ ਦੇ ਵਿੱਚ, ਬਸ ਇੱਕ ਦੋ ਚੀਜ਼ਾਂ ਲਈਆਂ ਸੀਗੀਆਂ, ਲੈਣੇ ਵਾਲੀਆਂ ਸੀਗੀਆਂ, ਤੇ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਸੀਗਾ। ਤੇ ਲਓ ਜੀ, ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਆ ਗਏ ਆਪਾਂ ਬਾਜ਼ਾਰ ਦੇ ਵਿੱਚ ਦੁਬਾਰਾ। ਤੇ ਇੱਥੋਂ ਬਾਜ਼ਾਰ ਦੇ ਵਿੱਚ ਨਾ ਸਹਿਜਪ੍ਰੀਤ ਨੇ ਕਹਿ ਕੇ ਭੇਜਿਆ ਸੀਗਾ, ਕਹਿੰਦਾ ਮੰਮੀ ਮੈਨੂੰ ਫਲ ਲਿਆ ਕੇ ਦੇਈਂ, ਵੀ ਚੀਕੂ ਲਿਆ ਦੀਂ। ਉਹ ਸਾਨੂੰ ਐ ਸੀਗਾ ਵੀ ਚਲੋ ਬਾਹਰੋਂ ਮਿਲ ਜਾਣਗੇ, ਤੇ ਬਾਹਰਲੀ ਸਾਈਡ ਨਹੀਂ ਮਿਲੇ ਹੈਗੇ। ਤੇ ਫਿਰ ਸਾਨੂੰ ਦੁਬਾਰਾ ਫਿਰ ਬਾਜ਼ਾਰ ਦੇ ਵਿੱਚ ਜਾਣਾ ਪਿਆ। ਤੇ ਹੁਣ ਫਿਰ ਅਸੀਂ ਦੁਬਾਰਾ ਵਿੱਚ ਹੀ ਬਾਜ਼ਾਰ ਦੇ ਲੰਘ ਕੇ ਆਵਾਂਗੇ। ਨਹੀਂ, ਅਸੀਂ ਪਹਿਲਾਂ ਬਾਜ਼ਾਰ ਦੇ ਵਿੱਚੋਂ ਜਿਹੜਾ ਸਮਾਨ ਲੈਣਾ ਸੀਗਾ, ਮੈਂ ਪਹਿਲਾਂ ਹੀ ਲੈ ਲਿਆ ਸੀਗਾ। ਮੈਂ ਕਿਹਾ ਚੱਲ ਵੀ ਨਹੀਂ ਵੀ ਫਿਰ ਬਾਜ਼ਾਰ ਦੇ ਵਿੱਚ ਵੜਨਾ ਪੈਣਾ, ਬਾਜ਼ਾਰ ਦੇ ਵਿੱਚ ਭੀੜ ਬਹੁਤ ਹੁੰਦੀ ਆ, ਮੋਟਰਸਾਈਕਲ 'ਤੇ ਲੰਘਣਾ ਔਖਾ ਹੋ ਜਾਂਦਾ।
ਪੈਰ ਥੱਲੇ ਲਾ ਲਾ ਕੇ ਲੰਘਣਾ ਪੈਂਦਾ, ਹਾਰਨ 'ਤੇ ਹਾਰਨ ਵੱਜਦੇ ਹੁੰਦੇ ਆ। ਅਤੇ ਬਹੁਤ ਜ਼ਿਆਦਾ ਭੀੜ ਸੀਗੀ ਮਾਛੀਵਾੜਾ ਸਾਹਿਬ। ਅਤੇ ਬਸ ਵੀਡੀਓ ਤਾਂ ਮੇਰੇ ਤੋਂ ਇਹ ਐਸੀ ਵੈਸੀ ਬਣੀ ਆ, ਅਤੇ ਪਤਾ ਨਹੀਂ ਲੱਗਦਾ ਸੀਗਾ, ਕੈਮਰਾ ਦੂਸਰੇ ਲੋਟ ਲਾਇਆ ਹੋਇਆ ਸੀ ਨਾ, ਵੀ ਕਿੱਧਰ ਨੂੰ ਬਣ ਰਹੀ ਆ। ਇੱਕ ਮੋਟਰਸਾਈਕਲ 'ਤੇ ਹਿਲਦਾ ਬਹੁਤ ਸੀਗਾ। ਅਤੇ ਅਸੀਂ ਦੇਖ ਰਹੇ ਸੀ ਵੀ ਕਿੱਥੇ ਕੁ ਮਿਲਣਗੇ, ਵੀ ਜੇ ਇੱਧਰੋਂ ਬਾਹਰੋਂ ਬਾਹਰੋਂ ਮਿਲ ਜਾਣ ਤਾਂ ਚੰਗਾ। ਫਿਰ ਸਾਨੂੰ ਇੱਥੇ ਦੁਕਾਨ ਸੀਗੀ ਇੱਕ, ਗਾਹਾਂ ਮਿਲ ਗਈ ਸੀ ਫਰੂਟਾਂ ਦੀ। ਨਹੀਂ ਤਾਂ ਫਰੂਟਾਂ ਦੀ ਦੁਕਾਨ ਪਿੱਛੇ ਆ ਸਾਡੇ, ਬੈਕ ਸਾਈਡ ਸੀਗੀਆਂ, ਅੱਗੇ ਤਾਂ ਕੋਈ ਕੋਈ ਹੁੰਦੀ ਆ। ਅਤੇ ਫਿਰ ਮੈਨੂੰ ਇੱਦਾਂ ਸੀਗਾ, ਮੈਂ ਸਹਿਜਪ੍ਰੀਤ ਨੇ ਰੌਲਾ ਪਾਉਣਾ ਵੀ ਤੂੰ ਲਿਆ ਕੇ ਨਹੀਂ ਦਿੱਤੇ ਹੈਗੇ, ਮੈਂ ਤੈਨੂੰ ਕਿਹਾ ਸੀਗਾ। ਉਹ ਪਹਿਲਾਂ ਨਾਲ ਆਉਣ ਨੂੰ ਫਿਰਦਾ ਸੀਗਾ, ਫਿਰ ਮੈਂ ਕਿਹਾ ਵੀ ਨਹੀਂ, ਇੱਥੋਂ ਲਏ ਸੀਗੇ ਆਪਣੇ ਫਰੂਟ, ਦੇਖੋ ਕਿੰਨੇ ਸੋਹਣੇ ਨੇ। ਅਤੇ ਮੈਂ ਕਿਹਾ ਨਹੀਂ ਵੀ ਹੈ ਨਾ, ਪਸ਼ੂਆਂ ਦਾ ਔਖਾ ਹੋ ਜਾਂਦਾ ਬਾਅਦ 'ਚ, ਕਈ ਵਾਰ ਕੋਈ ਡੰਗਰ ਖੁੱਲ੍ਹ ਜਾਂਦਾ ਹੈ, ਅਤੇ ਤਾਂ ਕਰਕੇ ਉਹਨੂੰ ਫਿਰ ਘਰੇ ਛੱਡ ਕੇ ਗਏ ਸੀਗੇ। ਵੈਸੇ ਡੰਗਰ ਬੰਨੇ ਰਹਿੰਦੇ ਨੇ, ਜਦੋਂ ਨਾ ਅਸੀਂ ਬਾਹਰ ਚਲੇ ਜਾਈਏ ਉਦੋਂ ਜਦੇ ਖੁੱਲ੍ਹ ਜਾਂਦੇ ਨੇ। ਇਸੇ ਤਰ੍ਹਾਂ ਹੀ ਹੋਇਆ, ਜਦ ਮੈਂ ਘਰੇ ਅਸੀਂ ਵਾਪਸ ਆਏ, ਸਹਿਜਪ੍ਰੀਤ ਨੇ ਦੱਸਿਆ, ਕਹਿੰਦਾ ਮੰਮੀ ਆਪਣੀ ਮੱਝ ਖੁੱਲ੍ਹ ਗਈ ਸੀਗੀ। ਮੱਝ ਖੁੱਲ੍ਹਣ ਤੋਂ ਬਾਅਦ ਨਾ ਉਹਨੇ ਸਾਰਾ ਹੀ ਤੂੜੀ ਦੇ ਵਿੱਚ ਖਲਾਰਾ ਪਾਤਾ। ਕਹਿੰਦਾ ਮੈਨੂੰ ਤਾਂ ਜਦ ਹੈ ਨਾ ਸਵੀਟੀ ਭੌਂਕੀ, ਅਤੇ ਕਹਿੰਦਾ ਫਿਰ ਮੈਨੂੰ ਐਂ ਹੋਇਆ ਵੀ ਚੱਲ ਊਈਂ ਭੌਂਕਦੀ ਆ। ਕਹਿੰਦਾ ਫਿਰ ਮੁਰਗੇ ਬੋਲਣ ਲੱਗ ਗਏ। ਫਿਰ ਜਦ ਥੱਲੇ ਆ ਕੇ ਦੇਖਿਆ, ਕਹਿੰਦਾ ਮੱਝ ਖੁੱਲ੍ਹੀ ਹੋਈ ਸੀ। ਫਿਰ ਕਹਿੰਦਾ ਮੈਂ ਬੰਨੀ ਆ ਕੇ। ਫਿਰ ਇੱਦਾਂ ਹੀ ਹੁੰਦਾ ਹੈ ਨਾ ਵੀ ਚੱਲ ਜੇ ਕੋਈ ਘਰੇ ਹੁੰਦਾ ਫਿਰ ਬੰਨ੍ਹ ਦਿੰਦਾ, ਨਹੀਂ ਤਾਂ ਗਾਹ ਪਾ ਦਿੰਦੀਆਂ ਨੇ ਖੁੱਲ੍ਹ ਕੇ। ਤਾਂ ਹੀ ਸਾਨੂੰ ਇੱਕ ਜਣੇ ਨੂੰ ਤਾਂ ਘਰੇ ਰਹਿਣਾ ਹੀ ਪੈਂਦਾ। ਸਹਿਜਪ੍ਰੀਤ ਨੂੰ ਹੁਣ 2-3 ਦਿਨ ਦੀਆਂ ਛੁੱਟੀਆਂ ਨੇ, ਅਤੇ ਤਾਂ ਕਰਕੇ ਘਰੇ ਹੀ ਹੁੰਦਾ। ਹੁਣ ਉਹਦਾ ਪੇਪਰ ਜਾ ਕੇ ਸੋਮਵਾਰ ਨੂੰ ਹੋਣਾ ਏ। ਅਤੇ ਲਓ ਜੀ, ਇੱਥੋਂ ਬਸ ਹੁਣ ਅਸੀਂ ਆ ਗਏ ਸੀਗੇ ਵਾਪਸ। ਥੋੜ੍ਹੀ ਜਿਹੀ ਵੀਡੀਓ ਵਾਪਸ ਆਉਂਦੀ ਨਹੀਂ ਬਣਾਈ ਸੀਗੀ ਮੈਂ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ ਹੈ ਨਾ, ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ ਆਪਣੀ।
ਖੁਸ਼ ਹੋ ਗਿਆ। ਲਓ ਜੀ, ਆ ਗਈ। ਹਾਂ, ਖੁੱਲ ਗਈ। ਤਾਂ ਹੀ ਨਹੀਂ ਛੱਡ ਕੇ ਜਾਂਦੇ ਹੈਗੇ ਇਹਨਾਂ ਨੂੰ। ਛੱਡ ਗਿਆ ਤਾਂ ਹੀ ਖੁੱਲਿਆ ਕਰੋ। ਦੇਖੋ ਇਹਦਾ ਹਾਲ। ਤੂੜੀ ਸੁੱਟੇ ਸਾਰੀ। ਬਹੁਤ ਵਧੀਆ ਕੰਮ ਕਰਿਆ। ਭਾਈ ਇੱਕ ਜਣੇ ਨੂੰ ਘਰੇ ਰਹਿਣਾ ਪੈਂਦਾ ਸਾਡਾ, ਕਿਤੇ ਵੀ ਚਲੇ ਜੇ। ਲਸਣ।
ਕੀ ਕਰਤਾ ਹੈ? ਖੰਡਾਤੀ ਤੂੜੀ।
ਤੁਸੀਂ ਆ ਜਾਓ।
ਲਓ ਜੀ, ਸਹਿਜਪ੍ਰੀਤ ਲੱਗਿਆ ਹੋਇਆ ਇੱਥੇ ਸਪਰੇਅ ਕਰਨ। ਇਹਦੇ ਖਾਤਰ
ਕਰਦੇ ਨੈਕਸਟ ਬ੍ਰੇਕ ਕਰਨ ਕਾਲ।
ਮੇਰੇ ਬਾਅਦ ਵਿਆਹ ਦੀ ਕੱਦਾ ਕਹਿੰਦਾ ਲੈ ਕੇ ਦੇ ਸਪਰੇਅ, ਮੈਂ ਕਰਨੀ ਆ ਸਾਈਕਲ ਨੂੰ। ਸਹਿਜ, ਆ ਜਿਹੜੀ ਉੜਦੀ ਆ ਸਾਈਡ ਤੇ ਕੁਛ ਕਰ ਲੈ। ਉੜਦੀ ਵੀ ਹੈ? ਹਾਂ।
ਘੁਮਾ ਸਾਈਕਲ।
ਮੱਛਰ ਜਾ ਕੇ।
ਮੱਛਰ।
ਖਾਣ ਲੱਗੇ।
ਹਾਂ, ਚੀਕੂ ਲੈ ਕੇ ਆਂਦੇ। ਜਸਕਰਨ ਸਕੂਲੋਂ ਆਇਆ।
ਅਰੇ ਉਰੇ ਵੀ ਮਾਰ।
ਪਹਿਲਾਂ ਇਹਨੂੰ ਚਾਹ ਪਾਣੀ ਤੇ ਪੀ ਲੈਣ ਦੇ ਵਿਚਾਰੇ ਨੂੰ, ਆਉਂਦੇ ਨੂੰ ਇਹ ਲਾ ਲਿਆ।
ਕੋਈ ਨਾ, ਫਿਰ ਕੀ ਹੋ ਗਿਆ?
ਫੇਰ ਕੀ ਪੁੱਤ, ਉਹ ਤਾਂ ਬਾਅਦ ਚ ਵੀ ਹੋ ਜੂ। ਧੁੱਪਾਂ ਕੱਢੇਗਾ ਇਹਨੂੰ ਹੈ?
ਇਹ ਹੁਣ ਉੱਥੇ ਮਾਰ ਦੇ ਪਿੱਛੇ।
ਆ ਜਿਹੜਾ ਉੜ ਰਿਹਾ ਇਹ ਕੀ ਆ?
ਇਹ ਪਾਣੀ ਜਾਂ ਫਿਰ ਉਹ ਹਵਾ ਜੀ, ਇਹਦਾ ਰੰਗ ਦਾ ਹੋਵੇ। ਉਹ ਤੇ ਹੋ ਗਈ ਆ, ਉਹਦੇ ਟਾਇਰ ਤੇ ਮਾਰ ਇੱਧਰ।
ਸਾਲਿਆ ਮੈਨੂੰ ਤਾਂ ਹਵਾ ਲੱਗ ਜਾਂਦੀ।
ਸਮੈਲ ਕਿੰਨੀ ਹੁੰਦੀ ਆਉਂਦੀ ਹੈ ਹਨਾ।
ਫੇਰ ਕਰ ਦਾਂਗੇ ਜਿੱਦਾਂ ਲਿਆਉਣੀ, ਪਹਿਲਾਂ ਇਹਨੂੰ ਦੇਖ ਲੈ, ਫਿਰ ਇੱਕ ਵਾਰੀ ਕੂਲਰ ਨੂੰ ਤਾਂ ਕਰ।
ਹੋਰ ਲੈ ਕੇ ਆਉਣੀ ਆ ਹੁਣ।
ਕੂਲਰ ਨੂੰ ਕਰਨੀ।
ਇਹਨੂੰ ਕਰ।
ਕੂਲਰ ਇਹ ਚ ਥੋੜੀ ਹੁੰਦੀ ਆ, ਮੈਨੂੰ ਇਦਾਂ ਲੱਗਦਾ।
ਇਹਨੂੰ ਕਰ।
ਹਲ ਤਾਂ ਹੋਊਗੀ ਹਰ ਕਿ ਨਹੀਂ, ਮੁੱਕ ਗਈ?
ਨਹੀਂ, ਹੋਊਗੀ। ਇਧਰੋਂ ਆ ਦੇ ਨੱਟ ਦੇ ਇੱਕ ਦੇ।
ਉਹ ਮਾਰਨਾ ਜਸ, ਮੁੱਕਣੇ ਵਾਲੀ ਆ, ਤੂੰ ਨਾ ਛੇੜ, ਮੁੱਕਣੇ ਵਾਲੀ ਆ, ਨਾ ਛੇੜ ਬਣ ਭਾਈ।
ਬਾਟਾ ਹੁੰਦਾ ਨਾ।
ਤੂੰ ਆ ਚੇਪੀ ਤਾਰ ਇੱਥੇ ਕਰ।
ਹੈਗੀ ਹੋਏ ਤਾਂ ਅੱਜ ਮੇਰੇ ਉੱਤੇ ਨਾ ਮਾਰ।
ਇਹ ਪੈਂਟ ਨਾ ਵਰਦੀ ਖਰਾਬ ਕਰਦੀ। ਸਹਿਜਪ੍ਰੀਤ, ਆਹ ਤਾਂ ਰਹਿ ਗਈ, ਆ ਦੇਖ, ਆ ਲੈ, ਆ ਦੇਖ। ਤੂੰ ਕਿੱਥੇ ਮਾਰ ਰਿਹਾ? ਇੱਧਰ ਚ ਹੀ ਆ, ਇੱਧਰ ਚ ਹੀ ਆ। ਆ ਦੇਖ, ਆ ਦੇਖ, ਆ ਚੀਜ਼ਾਂ ਤਾਂ ਰਹਿ ਗਈਆਂ। ਹੈਂਡਲ ਨੂੰ ਤੇ ਕਰੀ ਆ।
ਹੋਰ ਕਬੂਤਰੀ ਮੇਰੀ ਉੜਦੀ ਪਈ ਆ।
ਸਹਿਜ ਕਾਲੀ ਕਰਦਾ, ਹੌਲੀ ਨਹੀਂ ਲਾ ਰਿਹਾ।
ਪਟੋਲ ਪਾਇਆ ਹੋਇਆ, ਪਟੋਲ ਹਾਲੇ ਤਾਂ ਹੀ ਆ।
ਉਹ ਤੇਲ ਜਿਹਾ ਹੋਊਗਾ।
ਪਟੋਲ ਆ। ਆਹ ਉਰੇ।
ਉਹ ਨਹੀਂ ਦੇਖਿਆ ਉਹਦੇ, ਉਹ ਵੀ ਕਾਲਾ ਕਰਤਾ ਤੁਸੀਂ ਤਾਂ ਮੇਰਾ। ਮੈਂ ਤਾਂ ਹਲੇ ਲਾ ਲਿਆ ਕੇ ਚੌਬ ਨਹੀਂ ਲਾਇਆ ਉਹਦਾ ਵਿਚਾਰੇ ਦਾ।
ਕਾਲਾ ਕਰਦਾ।
ਤਸਲਾ।
ਪਹਿਲਾਂ ਹੀ।
ਆਹ ਤੇ ਕਾਲਾ ਤਾਂ ਹੋ ਗਿਆ। ਜੱਸੂ, ਆ ਦੇਖ ਲਿਆ ਹੈ? ਇਹਨੂੰ ਇੱਥੇ ਰੱਖੋ, ਫੇਰ ਗੋਹਾ ਸਿੱਟਾਂਗੇ ਇਹਦੇ ਨਾਲ।
ਕਰਦੇ ਨਾਟ ਨੂੰ, ਉਹ ਨਾਟ ਨੂੰ ਕਰਦੇ। ਹਾਂ, ਬਹੁਤ ਮਾੜਾ ਮਾੜਾ ਕੰਮ ਨਿਬੜ ਜਾਂਦਾ।
ਹਾਂ ਵੀ ਸਾਰੇ ਨੂੰ ਜ਼ਿਆਦਾ ਇੱਕ ਇੱਕ ਵੱਢ ਤੋਂ ਕਰ ਲਾ ਹੁਣ।
ਮੁੱਕ ਜਾਣੀ ਆ।
ਐਵੇਂ ਕਿਵੇਂ ਮੁੱਕ ਜੂਗੀ? ਸਾਰੇ ਨੂੰ ਤਾਂ ਹੋਊਗੀ ਉਹ।
ਹੋ ਜਾਣੀ ਆ। ਦਾ ਚੱਲ ਹੋ ਚੱਲੇ ਕਦੇ।
ਇਹ ਗੈਸ ਵਾਂਗੂ ਪ੍ਰੈਸ਼ਰ ਹੁੰਦਾ ਹੋਊ ਇਹਦੇ ਵਿੱਚ।
ਤੇ ਆ ਇਹਦੇ ਇੱਥੇ ਮਾਰਦਾ ਸੀਟ ਦਾ ਆ ਸੀਟ।
ਲਿਬੜੀਆਂ ਬੈਠੀਆਂ ਨੇ, ਜਗਾੜੀ ਕਰ ਰਹੀਆਂ ਨੇ ਹੁਣ।
ਸਾਰੀ ਤੂੜੀ ਖੰਡਾਤੀ, ਸਭ ਤੋਂ ਬਾਅਦ ਆ ਖੁੱਲ ਗਈ ਤੀ। ਇਹ ਸਹਿਜ ਘਰੇ ਤੀ ਤਾਂ ਬੰਨਤੀ ਇਹਨੇ।
ਪਾਪਾ ਤੂੰ ਵੀ ਕੌਣ ਕੌਣ ਗਏ?
ਪਾਪਾ ਤੇ ਮੈਂ ਗਏ ਸੀ। ਪਾਪੇ ਦਾ ਕੰਮ ਜਿਹਾ ਕਰਾ ਕੇ ਆਉਣਾ ਸੀ ਉਹਦੀ, ਤਾਂ ਗਏ।
ਗੁੰਡੂ ਵੱਡਾ ਨਾ।
ਤਾਂ ਗਏ ਸੀ।
ਬਾਬੂ।
ਕੱਲ ਛੁੱਟੀ ਹੈ ਨਾ?
4 ਦਿਨਾਂ ਦੇ।
ਹੈ?
4 ਦਿਨਾਂ ਦੇ।
4 ਦਿਨ ਦੀ? ਸੋਮਵਾਰ ਦੀ ਵੀ ਆ?
ਦੋ ਦੀ ਆ।
ਕਿਆ ਸੋਮਵਾਰ ਨੂੰ ਕੀ ਆ?
ਮੁੱਕ ਚੱਲੀਆਂ।
ਹੁਣ ਇੱਕੋ ਜਿਹੀਆਂ ਕਰਦੇ ਸਾਰੇ ਪਾਸੇ। ਸਹਿਜ ਇੱਥੇ ਵੀ ਮਾਰਦੀ ਓਏ।
ਹਾਂ, ਅੱਛਾ, ਸਾਈਡ ਹੋ ਜਾ।
ਧੁੱਪਾਂ ਕੱਢਦੀ ਇਹਨੂੰ।
ਉਹ ਚੱਲਦਾ ਹੈ ਨਹੀਂ ਉਹਨਾਂ ਨੂੰ ਹੋਣਗੇ।
ਹੁਣ ਇਕੱਲੇ ਸਰਾਣੇ ਨਹੀਂ ਨਹੀਂ।
ਹੈਗੇ ਆ, ਹੈਗੇ 100 ਰੁਪਏ ਦੇ। ਲੈ ਵੀ ਸੈਮ ਸੈਮ ਖੋਲ ਦਈਏ।
ਜਾਦੂ।
ਆਦੇ ਜਾਦੂ ਕਰ ਦੇਣਾ ਆਪਾਂ ਹੁਣ।
ਹਾਂ।
ਧੁੱਪੇ ਛੱਡਦੀ ਭਾਈ, ਐਡੇ ਐਡੇ ਹੋ ਜਾਣਾ ਨੇ। ਲਿਫਾਫੇ ਕੱਢ ਫੜ ਕੇ ਦੇ ਦੇਣਾ।
ਹਾਂ।
ਫਿਰ ਇਕੱਠੇ ਵੀ ਹੋ ਜਾਣਗੇ।
ਮੋੜ ਦੇ ਇਹਨਾਂ ਨੇ ਇਕੱਠੇ ਕੀ ਖੁੱਲ ਕੇ ਹੁਣ।
ਬਸ ਹੁਣ ਨਹੀਂ ਇਕੱਠੇ ਹੋਣਾ ਇਹਨਾਂ ਨੇ।
ਬਸ।
ਜਿਵੇਂ ਮਰਜ਼ੀ ਇਕੱਠੇ ਨਹੀਂ ਹੋਣਾ। ਆ ਲੈ ਭਾਈ।
ਇਹ ਕਿਵੇਂ ਭਰ ਗਿਆ ਵੀ?
ਤੁਸੀਂ ਨਾ ਧੁੱਪੇ ਛੱਟਿਆ ਜੇ। ਹਾਂ, ਬਹੁਤ ਐ ਡਡੂੰ ਫੁੱਲ ਜਾਣਾ ਨੇ।
ਐਵੇਂ ਹਵਾ ਨਿਕਲਣੀ ਬਾਹਰ।
ਹਵਾ
ਹਵਾ ਥੋੜੀ ਹੁੰਦੀ ਹੈ ਤੇ।
ਹੋਊਗੀ ਵੀਰੇ, ਜੋ ਕੀ ਸਪੰਜ ਆ, ਕੀ ਹੈ?
ਹੈ ਰੂ।
ਫਾਈਬਰ।
ਹੈ ਰੂ।
ਪਿੱਲੋ।
ਉਹ ਕਾ ਜੇ।
ਸਾਡੇ ਲਈ ਫੇਰ ਲਵਾਂਗੇ, ਫੇਰ ਲੈ
ਲੈ ਆ ਲਿਫਾਫੇ 'ਚ ਕੱਢ ਕੇ ਰੱਖ ਦੇ ਚੰਗਾ।
ਅੱਛਾ ਜੀ।
ਹਾਂ, ਧੁੱਪ ਹੈਗੀ ਆ।
ਹਵਾ ਬਾਹਰ ਨਿਕਲਣੀ।
ਇੱਥੇ ਨਾ ਸ਼ਾਮ ਜਿਹੇ ਨੂੰ ਜਾ ਕੇ ਇੱਕ ਚਾਦਰਾਂ ਵਾਲਾ ਫਿਰਦਾ ਸੀਗਾ, ਹੋਕਾ ਦਿੰਦਾ, ਫਿਰ ਅਸੀਂ ਖੜਾ ਲਿਆ। ਮੇਰੀਆਂ ਨਾ ਚਾਦਰਾਂ ਦੋਏ ਬੈੱਡਾਂ ਦੀਆਂ ਫਟੀਆਂ ਪਈਆਂ ਸੀ ਗਰਮੀ ਵਾਲੀਆਂ, ਮੈਂ ਕਿਹਾ ਚਲੋ ਲੈ ਲੈਂਦੀ ਹਾਂ। ਫਿਰ ਦੋ ਜੋੜੇ ਚਾਦਰਾਂ ਦੇ ਲਏ ਅਤੇ ਇੱਕ ਆਹ ਸਿਰਹਾਣੇ ਲਏ ਸੀਗੇ ਜੋ ਤੋਂ ਉਹਨਾਂ ਨੇ। ਅਤੇ ਇਹ ਹਵਾ ਵਾਲੇ ਸੀਗੇ, ਅਸੀਂ ਪਹਿਲੀ ਵਾਰ ਦੇਖੇ ਸੀਗੇ। ਤੁਸੀਂ ਤਾਂ ਸ਼ਾਇਦ ਦੇਖੇ ਹੋਣਗੇ, ਅਸੀਂ ਤਾਂ ਪਹਿਲੀ ਵਾਰ ਦੇਖੇ ਸੀਗੇ। ਦੇਖ ਕੇ ਅਸੀਂ ਤਾਂ ਹੈਰਾਨ ਜਿਹੇ ਰਹਿ ਗਏ ਵੀ ਇਹ ਕੀ ਚੀਜ਼ ਆ। ਅਤੇ ਧੁੱਪਾਂ ਦੇ ਵਿੱਚ
ਪਾ ਦਨੇ ਵਿੱਚ ਤੇ ਉਹਦੇ
ਕੀ 400 ਦਾ ਇੱਕ ਦਿੱਤਾ?
ਹਨਾ? ਦੋ ਜੋੜਾ।
ਦੋੜਾ ਜੋੜਾ।
200।
ਦੋ ਚਾਰ।
ਫੇਰ ਤਾਂ ਠੀਕ ਤੀ, ਮੈਂ ਕਿਹਾ ਕਿਤੇ 400 ਦਾ ਇੱਕ। ਹਾਂ, ਫੇਰ ਤਾਂ ਕੀ।
500 ਦੇ ਨਹੀਂ ਹੋ।
ਅੱਛਾ ਅੱਛਾ।
ਫਿਰ ਵਰਤ ਨੂੰ ਦਿੱਤੇ, ਗਾਹਾਂ ਨੂੰ ਦੋ ਇਹਨਾਂ ਨਾਲ ਆਦਤ ਪਾ ਜਾਣੀ।
ਵਰਤਣ ਨੂੰ ਮੋੜ ਕੇ ਲੈ ਜਾਣੇ।
ਹਾਂ, ਫਿਰ ਮੋੜ
ਤਾਂ ਮੋੜ ਕੇ ਲੈ
ਲੈ ਪਾ ਦੇਣੇ
ਲੈਣ ਇੱਕ ਵਾਰ।
ਕੀ ਆ?
ਇਹ ਤਾਂ ਕਵਰ ਨੇ।
ਖੁੱਲਦੀ ਨਹੀਂ ਜੱਪ।
ਨਹੀਂ ਖੁੱਲੂਗੀ।
ਨਵੀਆਂ ਕਰਕੇ ਹੁੰਦਾ ਵਾ।
ਫੁੱਲ।